ਦਰਬਾਰ ਕੀ ਜੈ। ਗੁਰੂ ਸਾਧ ਸੰਗਤ ਜੀ, ਅੱਜ ਨਗਰ ਵਿਧਾਤੇ ਵਿਖੇ ਡੇਰਾ ਬਾਬਾ ਕਰਤਾਰ ਦਾਸ ਜੀ ਨਹਿਰ ਵਾਲਾ, ਜਿਨ੍ਹਾਂ ਦੇ ਸਾਲਾਨਾ ਬਰਸੀ ਸਿੱਧ ਇੱਕ ਹਜ਼ਾਰ ਅੱਠ ਬਾਬਾ ਸਤਨਾਮ ਦਾਸ ਜੀ ਦੀ ਪਚਾਨਵੀਂ ਬਰਸੀ ਔਰ ਸਿੱਧ ਬਾਬਾ ਕਰਤਾਰ ਦਾਸ ਜੀ ਮਹਾਰਾਜ ਜੀ ਦੀ ਸੋਲ੍ਹਵੀਂ ਬਰਸੀ ਦੇ ਨਿਮਿਤ ਅਹ, ਸ੍ਰੀ ਅਖੰਡ ਪਾਠਾਂ ਦੇ ਭੋਗ ਪਾਏ ਗਏ ਆ। ਉਹ ਬਹੁਤ ਦੂਰੋਂ ਦੂਰੋਂ ਸੰਗਤਾਂ ਨੇ ਆ ਕਰਕੇ ਹਾਜ਼ਰੀ ਭਰੀ ਔਰ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਆਏ ਸਾਲ ਬਹੁਤ ਬੜਾ ਸੰਗਮ ਸਮਾਗਮ ਹੁੰਦਾ ਹੈ ਤੇ ਇੱਥੇ ਹਰ ਇੱਕ ਪ੍ਰਕਾਰ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ ਹੈ। ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ ਦੀ ਦਾਤ ਦਾਤ ਬਖਸ਼ੀ ਜਾਂਦੀ ਹੈ। ਸੋ ਸਾਰੀ ਸੰਗਤ ਇੱਥੇ ਆ ਕਰਕੇ ਮਹਾਂਪੁਰਸ਼ਾਂ ਦੀ ਹਾਜ਼ਰੀ ਭਰੋ ਤੇ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਇਹ ਹਾੜ ਸੁਦੀ ਏਕਮ ਨੂੰ ਪ੍ਰਕਾਸ਼ ਹੋ ਕੇ ਹਾੜ ਸੁਦੀ ਤੀਜ ਨੂੰ ਭੋਗ ਪਾਏ ਜਾਂਦੇ ਆ ਆਏ ਸਾਲ। ਇਹਦਾ ਸਾਡੇ ਤਰੀਕ ਦੇ ਨਾਲ, ਅੰਗਰੇਜ਼ੀ ਤਰੀਕ ਨਾਲ ਤੇ ਅਹ, ਸੰਗਰਾਂਦਾਂ ਦੇ ਹਿਸਾਬ ਦੇ ਨਾਲ ਕੋਈ ਮਤਲਬ ਹੀ ਨਹੀਂ। ਸਾਡਾ ਹੈ ਪੱਖਾਂ ਦੇ ਹਿਸਾਬ ਦੇ ਨਾਲ। ਹਾੜ ਦੇ ਵਿੱਚ ਜਿਹੜੀ ਮੱਸਿਆ ਆਉਂਦੀ ਹੈ, ਹਾੜ ਦੀ ਅਮਾਵਸ ਤੋਂ ਇੱਕ ਦਿਨ ਬਾਅਦ, ਅਰਥਾਤ ਏਕਮ ਨੂੰ ਏਕਮ ਨੂੰ ਅਖੰਡ ਪਾਠ ਪ੍ਰਕਾਸ਼ ਹੁੰਦੇ ਆ ਤੇ ਤੀਜ ਨੂੰ ਭੋਏ ਭੋਗ ਪਾਏ ਜਾਂਦੇ ਆ। ਆਏ ਸਾਲ ਹੀ ਹਾੜ ਸੁਦੀ ਤੀਜ ਨੂੰ ਅਖੰਡ ਪਾਠਾਂ ਦੇ ਭੋਗ ਹੁੰਦੇ ਆ ਤੇ ਸੰਤ ਸਮਾਗਮ ਹੁੰਦਾ ਹੈ। ਬਹੁਤ ਦੂਰੋਂ ਦੂਰੋਂ ਹਰਿਆਣਾ, ਯੂਪੀ, ਰਾਜਸਥਾਨ, ਭਾਰਤ ਦੇ ਕੋਨੇ-ਕੋਨੇ ਤੋਂ ਮਹਾਂਪੁਰਸ਼ ਆ ਕਰਕੇ ਇੱਥੇ ਦਰਸ਼ਨ ਦਿੰਦੇ ਆ ਤੇ ਇਸ ਯੱਗ ਨੂੰ ਸਫਲ ਕਰਦੇ ਆ।
ਜੇ ਸਹਿਯੋਗ ਦੀ ਗੱਲ ਕਰੀਏ, ਸਹਿਯੋਗ ਕਿੰਨਾ ਦਾ ਰਹਿੰਦਾ, ਪਿੰਡ ਵਾਲਿਆਂ ਦਾ ਸਹਿਯੋਗ ਰਹਿੰਦਾ ਬਾਬਾ?
ਹਾਂ, ਇਹ ਜਿਹੜੇ ਸਹਿਯੋਗ ਦੀ ਗੱਲ ਕਰਦੇ ਹਾਂ, ਇਸ ਦੇ ਵਿੱਚ ਸਭ ਤੋਂ ਵੱਡਾ ਸਹਿਯੋਗ ਤਾਂ ਹੈਗਾ ਨਗਰ ਦਾ, ਨਗਰ ਪਿੰਡ ਵਿਧਾਤੇ, ਸਹਿਣਾ, ਚੁੰਗਾ, ਟੱਲੇਵਾਲ ਤੇ ਰਾਮਗੜ੍ਹ, ਦੀਪਗੜ੍ਹ, ਮੱਝੂ ਤੇ, ਜਾਣੀ ਕਿ ਇਹ ਕਿਸੇ ਇੱਕ ਨਗਰ ਦਾ ਨਹੀਂ, ਇਹ ਸੱਤ ਨਗਰ, ਸੱਤ ਪਿੰਡਾਂ ਦੀ ਜੂਹ ਪੈਂਦੀ ਹੈ ਇਸ ਦੇ ਵਿੱਚ। ਸੱਤ ਪਿੰਡਾਂ ਦਾ ਸਾਂਝਾ ਹੈ ਇਸ ਦੇ, ਸੱਤ ਪਿੰਡਾਂ ਦੀ ਜੂਹ ਪੈਂਦੀ ਹੈ। ਇਸ ਕਰਕੇ ਸਾਰੇ ਨਗਰ ਸ- ਮਿਲ ਜੁਲ ਕਰਕੇ ਇਸ ਯੱਗ ਨੂੰ ਬੜੇ ਉਤਸ਼ਾਹ ਦੇ ਨਾਲ ਅਹ, ਸੇਵਾ ਕਰਦੇ ਆ। ਹਾਂਜੀ, ਠੀਕ ਹੈ।